ਤੁਸੀਂ ਦੇਖਿਆ ਸੀਗਾ ਜੀ, ਆਪਾਂ ਗੁਰਦੁਆਰਾ ਗੋਬਿੰਦ ਘਾਟ ਤੋਂ ਚੱਲੇ ਸੀਗੇ, ਆਹ ਤੁਸੀਂ ਦੇਖ ਚੁੱਕੇ ਹੋਗੇ, ਤੇ ਅੱਗੇ ਦਾ ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਿਆ ਜੀ ਕਿੰਨਾ ਲੱਗਦਾ ਮੋਟਰਸਾਈਕਲ ਦਾ ਜ਼ੋਰ। ਮੋਟਰਸਾਈਕਲ ਦਾ ਕੰਮ ਜ਼ਰੂਰ ਕਰਾ ਕੇ ਲੈ ਕੇ ਜਾਇਓ ਜਿਹੜੇ ਮੇਰੇ ਵੀਰ ਭਰਾ ਮੋਟਰਸਾਈਕਲ ਤੇ ਜਾਂਦੇ ਨੇਗੇ। ਦੇਖ ਹੀ ਸਕਦੇ ਹੋ ਜੀ ਤੁਸੀਂ, ਆਪਾਂ ਆਪਣੇ ਹਥਿਆਰ ਵੀ ਨਾਲ ਹੀ ਚੱਕੇ ਨੇ, ਜਿਹੜੇ ਉੱਪਰ ਜ਼ਰੂਰਤ ਪੈਣੀ ਹੈ ਇਹਨਾਂ ਦੀ ਬਹੁਤ ਜ਼ਿਆਦਾ, ਹਰੇਕ ਬੰਦੇ ਨੂੰ ਲੋੜ ਪੈਂਦੀ ਹੈ ਜੀ ਇਹ। ਹਾਂਜੀ, ਆ ਜਾਨਵਰਾਂ ਦੀ ਵੀ ਅਕਾਲ ਪੁਰਖ ਵੱਲੋਂ ਡਿਊਟੀ ਲੱਗੀ ਹੋਈ ਆ ਸੰਗਤਾਂ ਨੂੰ ਉੱਪਰ ਪਹੁੰਚਾਉਣ ਦੀ, ਦਿਖਾਉਂਦੇ ਆ। ਹਾਂਜੀ, ਆਪਾਂ ਮੋਟਰਸਾਈਕਲ ਪਾਰਕ ਕਰਤੇ ਸੀਗੇ ਤੇ ਜਾ ਰਹੇ ਹਾਂ ਗੱਲਾਂ ਬਾਤਾਂ ਕਰਦੇ, ਤੇ ਭਲਵਾਨ ਨੇ ਲਾਇਆ ਜੀ ਜਕਾਰਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਫੌਜੀ ਭਰਾ ਜਾਂਦਾ ਆਪਣਾ ਤੇ ਆਪਣਾ ਅਨਮੋਲ ਜਾ ਰਿਹਾ ਜੀ। ਦੇਖਦਾ ਕਿੱਦਾਂ ਦਾ ਸਫ਼ਰ ਆ, ਕਰਦੇ ਆ ਤੁਹਾਡੇ ਨਾਲ ਸਾਂਝਾ। ਚੜਾਈ ਬੜੀ ਆ ਵੈਸੇ ਤਾਂ, ਤੇ ਤਿਆਰੀ ਚ ਆ ਜੀ ਪੂਰੀ। ਦੇਖੋ ਕਿੰਨਾ ਸੋਹਣਾ ਪਿਆਰਾ ਵਿਊ ਹੈਗਾ, ਤੇ ਇਹ ਤਾਂ ਹਲੇ ਸਟਾਰਟਿੰਗ ਆ ਜੀ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿੰਨੇ ਕਿੰਨੇ ਪਿਆਰੇ ਰਸਤੇ, ਕਿੰਨੇ ਸੋਹਣੇ ਵਿਊ। ਥੋੜਾ ਜਿਹਾ ਗਏ ਜੀ ਅੱਗੇ ਤੇ ਆਪਾਂ ਕੀਤੀ ਥੋੜੀ ਜਿਹੀ ਰੈਸਟ। ਸਾਹਮਣੇ ਦੇਖ ਸਕਦੇ ਹੋ ਕਿੰਨਾ ਸੋਹਣਾ ਝਰਨਾ ਗਾ, ਬਹੁਤ ਸੋਹਣੇ ਰਸਤੇ ਦੇ ਵਿੱਚ ਝਰਨੇ ਬੜੇ ਮਿਲੇ। ਤੇ ਫੌਜੀ ਸਾਹਿਬ ਜੀ ਨੇ ਆਪਣੇ ਦੇਖੋ
ਕਰ ਸਵਾਰੀ ਹੁੰਦੀ ਹੈ ਇੱਥੇ, ਘੋੜ ਸਵਾਰੀ। ਕਿਵੇਂ ਰਿਹਾ ਅੰਕਲ ਸਫ਼ਰ ਜੀ?
ਸਰ, ਮਹਾਰਾਜ ਦੀ ਬੜੀ ਕਿਰਪਾ ਰਹੀ ਹੈ।
ਕਹਿੰਦਾ ਮੰਮੀ ਮੈਂ ਚੱਲਿਆ ਹੇਮਕੁੰਟ ਸਾਹਿਬ, ਆਓ ਕਹਿੰਦਾ ਕਹਿੰਦਾ ਹੇਮਕੁੰਟ ਸਾਹਿਬ ਚੱਲਿਆ। ਗੁਰੂ ਕੇ ਸਿੰਘ ਵੀ ਘੋੜਿਆਂ ਤੇ ਆਉਂਦੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਖਾਉਣੇ ਆ ਸਰਦਾਰ ਸਾਹਿਬ ਆਉਂਦੇ। ਸਰਦਾਰ ਜੀ, ਲਓ ਜੀ, ਅੱਧ ਵਿਚਾਲੇ ਹੀ ਆ ਗਏ ਆ। ਦੇਖ ਇੱਧਰ ਨੂੰ, ਦੇਖ ਅਨਮੋਲ ਭਰਾ ਸਿਆ। ਦੇਖੋ ਜੀ ਤਿਆਰੀ ਆ। ਇੱਕ ਬੈਗ ਲੈ ਕੇ ਆਏ ਸੀਗੇ ਅਸੀਂ, ਬੈਗ ਪਿੱਛੇ ਜਮ੍ਹਾਂ ਕਰਾਇਆ ਸੀ ਗੁਰਦੁਆਰਾ 'ਚ ਤੇ ਗੁਰਦੁਆਰਾ ਸਾਹਿਬ ਵਿੱਚ, ਤੇ ਇੱਕ ਥੋੜਾ ਜਿਹਾ ਨਾ
ਤੇ ਥੋੜੀ ਦੂਰੀ ਤੇ ਹੋਰ ਰਸਤਾ ਸਾਨੂੰ ਖਰਾਬ ਮਿਲਿਆ। ਇਹ ਮੇਰੇ ਖਿਆਲ ਦੇ ਵਿੱਚ ਮੀਂਹ ਮੀਂਹ ਆਇਆ ਹੋਣਾ, ਮੀਂਹ ਨਾਲ ਪੱਥੇ ਸਲਾਈਡਿੰਗ ਹੋ ਗਈ ਹੋਣੀ ਹੈਗੀ। ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਪਹਾੜੀ ਏਰੀਆ ਦਾ। ਆ ਬਾਈ ਠੀਕ ਕਰਦੇ ਸੀਗੇ ਰਸਤਾ। ਇਹ ਬਾਈ ਘੋੜੇ ਲੰਘਾਉਣ ਵਾਲੇ ਨੇ, ਖੱਚਰ ਲੰਘਾਉਣ ਵਾਲੇ, ਇਹ ਤਾਂ ਕਰਕੇ ਸਹੀ ਕਰਦੇ ਪਏ ਸੀਗੇ। ਤੇ ਚੱਲਦੇ ਹਾਂ ਜੀ ਅੱਗੇ ਨੂੰ, ਦੇਖਦੇ ਆਂਗੇ। ਦੇਖ ਹੀ ਸਕਦੇ ਹੋ ਤੁਸੀਂ ਵਿਊ, ਕਿਤੇ ਕਿਤੇ ਖਤਰਨਾਕ ਵੀ ਵਿਊ ਹੈਗਾ, ਕਿਤੇ ਕਿਤੇ ਬਹੁਤ ਸੋਹਣਾ ਰਸਤਾ ਆ। ਵਿਊ ਬੜੇ ਸੋਹਣੇ ਸੋਹਣੇ ਨੇ। ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਵਾ, ਚੱਲਦੀ ਰਹਿੰਦਾ ਪਹਾੜੀ ਏਰੀਆ, ਕਿਉਂਕਿ ਹੋਰ ਵੀ ਕਈ ਜਗ੍ਹਾ ਤੇ, ਇੱਕ ਦੋ ਜਗ੍ਹਾ ਤੇ ਇਦਾਂ ਹੀ ਹੋਇਆ ਹੋਇਆ, ਮੀਂਹ ਕਾਰਨ ਪੱਥਰ ਖਿਸਕੇ ਹੋਏ ਆਗੇ। ਤੇ ਬਾਕੀ ਤੇ ਆਪਾਂ ਬੈਠੇ ਥੋੜਾ ਜਿਹਾ ਟਾਈਮ ਕੁਦਰਤ ਦੀ ਗੋਦ ਵਿੱਚ, ਮਾਣਿਆ ਕੁਦਰਤ ਦਾ ਆਨੰਦ। ਫੌਜੀ ਕਹਿੰਦਾ ਦੇਖ ਕਿੰਨੀ ਸੋਹਣੀ ਪਿਆਰੀ ਆਵਾਜ਼ ਆਉਂਦੀ ਹੈ ਨਦੀ ਦੇ ਪਾਣੀ ਦੀ। ਬਹੁਤ ਹੀ ਸਕੂਨ ਮਿਲਿਆ ਬੈਠ ਕੇ। ਪਹਾੜ ਦੇਖਦੇ ਸੀ ਆਲੇ ਦੁਆਲੇ, ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈਗਾ ਤੇ ਪਾਣੀ ਦੀ ਆਵਾਜ਼ ਆ ਰਹੀ ਸੀਗੀ। ਬਹੁਤ ਆਨੰਦ ਮਿਲਿਆ, ਸਕੂਨ ਮਿਲਿਆ। ਜੀ ਕਰਦਾ ਸੀ ਬੈਠੇ ਰਹੀਏ ਤੇ ਜਾਣਾ ਵੀ ਸੀਗਾ ਅੱਗੇ, ਸਫ਼ਰ ਸ਼ੁਰੂ ਕਰਨਾ ਸੀਗਾ। ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਿਊ ਹੈਗਾ। ਜੀ ਲੱਗਦਾ ਸੀਗਾ ਰਹਿਣ ਨੂੰ, ਜੀ ਕਰਦਾ ਸੀ ਵੀ ਇੱਥੇ ਹੀ ਰਹਿੰਦੇ ਆ। ਦੇਖ ਹੀ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਪਾਣੀ ਦੀਆਂ ਛੱਲਾਂ, ਪਾਣੀ ਬੜੀ ਤੇਜ਼ ਆਉਂਦਾ ਸੀਗਾ। ਰਸਤਾ ਵੀ ਥੋੜਾ ਥੋੜਾ ਜਿਹਾ ਸੀਗਾ ਲੰਘਣ ਨੂੰ। ਦੇਖ ਸਕਦੇ ਹੋ ਤੁਸੀਂ ਕਿ ਥੋੜੇ ਪਹਾੜ ਪਏ ਆ, ਪਹਾੜਾਂ ਤੋਂ ਪੱਥਰ ਉਸ ਉਹਦੇ ਕਰਕੇ ਇਦਾਂ ਪਾਣੀ ਆਉਂਦਾ ਗਾ। ਇਹ ਬਹੁਤ ਸੋਹਣਾ ਵਿਊ ਸੀਗਾ, ਆਨੰਦ ਮਾਣਿਆ ਕੁਦਰਤ ਦਾ। ਇੰਨਾ ਕੁ ਏਰੀਆ ਜਿਹੜਾ ਥੋੜਾ ਜਿਹਾ ਇਹ ਖਤਰਨਾਕ ਰਸਤਾ ਸੀਗਾ ਥੋੜਾ ਜਿਹਾ, ਤੇ ਸੰਭਾਲ ਕੇ ਜਾਣ ਦੀ ਜ਼ਰੂਰਤ ਸੀਗੀ, ਕਿਉਂਕਿ ਜੇ ਕੋਈ ਡਿੱਗ ਗਿਆ ਸੱਟ ਫੇਟ ਜ਼ਰੂਰ ਲੱਗਣੀ ਸੀ। ਪਾਣੀ ਤਾਂ ਡੂੰਘਾ ਨਹੀਂ ਸੀਗਾ, ਉੱਪਰ ਉੱਪਰ ਹੀ ਸੀਗਾ ਪਾਣੀ, ਪਰ ਬਹਾਓ ਬਹਾਓ ਸੀਗਾ ਜਿਹੜਾ ਪਾਣੀ ਦਾ ਉਹ ਬੜਾ ਤੇਜ਼ ਸੀਗਾ। ਤੇ ਦੇਖਦੇ ਦੇਖਦੇ ਇੱਥੇ ਕਰਾਈਆਂ ਥੋੜ੍ਹੀਆਂ ਜਿਹੀਆਂ ਫੋਟੋਆਂ ਤੇ ਆਨੰਦ ਮਾਣਿਆ। ਤੇ ਆ ਪੁਲ ਤੋਂ ਦੀ ਲੰਘੇ ਜੀ, ਬੜਾ ਵਧੀਆ ਲੱਗਿਆ, ਆਨੰਦ ਹੀ ਮਾਣਿਆ। ਆ ਥੋੜੀ ਜਗ੍ਹਾ ਤੇ ਤਾਂ ਬੜਾ ਸਕੂਨ ਜਿਹਾ ਮਿਲਿਆ ਤੇ ਕੁਛ ਕੀਤੀਆਂ ਫੋਟੋਆਂ, ਵੀਡੀਓ ਬਣਾਈਆਂ ਆਪਣੀਆਂ, ਬਹੁਤ ਜੀ ਲੱਗਿਆ। ਚੱਲਦੇ ਹਾਂ ਅੱਗੇ ਨੂੰ ਹੁਣ।
ਤੁਹਾਨੂੰ ਛੋਟਾ ਜਿਹਾ ਬੱਚਾ ਦਿਖਾਉਣੇ ਇੱਕ ਨਿੱਕਾ ਜਿਹਾ, ਨਵੀਂ ਛੋਟਾ ਜਿਹਾ। ਦੇਖੋ ਕੀ ਨਾਮ ਆ ਵੀਰੇ ਬੱਚੇ ਦਾ? ਅੱਛਾ, ਗੁੜੀ ਆ ਗਈ, ਸੀਸ ਕੌਰ। ਦੇਖੋ ਜੀ ਕਿੰਨੇ ਮਹੀਨਿਆਂ ਦੀ ਆ ਵੀਰੇ? ਛੇ ਮਹੀਨੇ। ਦੇਖੋ ਛੇ ਮਹੀਨਿਆਂ ਦੀ ਕੁੜੀ ਹੇਮਕੁੰਟ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੀ। ਹੈਲੋ, ਆਏ ਆਏ, ਕਿੱਥੇ ਚੱਲੇ ਪੁੱਤ? ਕਿੱਥੇ ਚੱਲੇ? ਮੱਥਾ ਟੇਕਣ ਚੱਲੇ। ਆਏ ਆਏ, ਦੇਖੋ ਕਿੰਨੀ ਪਿਆਰੀ ਆ।
ਹਜ਼ਾਰਾਂ ਲੱਖਾਂ ਪਹਾੜਾਂ ਦੇ ਵਿੱਚੋਂ ਇੱਕ ਪਹਾੜ ਤੇ ਦੇਖੇ ਮਖਿਆਲ ਦੇ ਸੱਤੇ ਕਾਫੀ ਸਾਰੇ ਲੱਗੇ ਹੋਏ ਸੀਗੇ।
ਬਹੁਤ ਫੜ ਫੜ ਕੇ ਭਾਈ। ਅਸੀਸ ਕੌਰ ਫੇਰ ਮਿਲ ਗਈ ਸਾਨੂੰ ਜੀ। ਦੇਖੋ ਨਿੱਕੀ ਜਿਹੀ ਆ, ਛੇ ਕੁ ਮਹੀਨਿਆਂ ਤੋਂ ਵੀ ਘੱਟ ਹੀ ਆ ਮੇਰੇ ਖਿਆਲ ਦੇ ਵਿੱਚ। ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੀ ਆ ਅਸੀਸ ਕੌਰ। ਦੇਖੋ ਕਿੰਨੀ ਪਿਆਰੀ ਬੱਚੀ ਆ। ਹੈਲੋ, ਕਿਵੇਂ ਪੁੱਤਰੀ?
ਹੱਥ ਦੇ, ਹੱਥ ਦੇ ਸੀਸ ਹੋਏ।
ਹੱਥ ਦੋ। ਦੇਖੋ ਜੀ ਅਸੀਸ ਕੌਰ ਨਾਲ ਹੇਮਕੁੰਟ ਸਾਹਿਬ ਮੱਥਾ ਟੇਕਣ ਆਈ ਆ ਨਿੱਕੀ ਜੀ। ਆਹ ਕਿਊਟ ਬੱਚੀ ਆ।
ਘੋੜੇ ਖੱਚਰ ਚੈੱਕ ਕਰੋ ਜੀ ਕਿੰਨੇ ਨੇ।
ਇਹ ਆ ਜੀ ਹੈਲੀਪੈਡ ਤੇ ਲੋਕਾਂ ਦੀ ਕਾਫੀ ਕੈਂਪਿੰਗ ਕੀਤੀ ਹੋਈ ਆ। ਬਹੁਤ ਸੋਹਣਾ ਵਿਊ ਸੀਗਾ ਇੱਥੇ। ਗੁਰਦੁਆਰਾ ਗੋਬਿੰਦ ਧਾਮ ਇੱਥੋਂ ਨੇੜੇ ਸੀਗਾ, ਕੁਛ ਕਦਮਾਂ ਤੇ ਸੀਗਾ ਤੇ ਹੈਲੀਕਾਪਟਰ ਬੰਦ ਕੀਤੇ ਹੋਏ ਨੇ ਕੁਛ ਮੌਸਮ ਦੀ ਤਬਦੀਲੀ ਕਰਕੇ। ਤੇ ਛੇ ਵਜੇ ਅਸੀਂ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਧਾਮ ਪਹੁੰਚ ਗਏ ਸੀਗੇ ਤੇ ਰਾਤ ਕੱਟੀ ਤੇ ਰੈਸਟ ਕੀਤੀ ਜੀ ਆਪਾਂ ਨੇ ਵਧੀਆ। ਸਵੇਰੇ ਪੰਜ ਵਜੇ ਇਸ਼ਨਾਨ ਪਾਣੀ ਕੀਤਾ ਜੀ ਆਪਣਾ ਤੇ ਪੰਜ ਵੱਜ ਗਏ ਸੀਗੇ, ਮੀਂਹ ਪੈਣ ਲੱਗ ਗਿਆ ਸੀਗਾ ਤੇ ਆਪਾਂ ਚਾਲੇ ਪਾ ਰਹੇ ਸੀਗੇ ਸ੍ਰੀ ਹੇਮਕੁੰਟ ਸਾਹਿਬ ਨੂੰ। ਰੇਨਕੋਟ ਪਾ ਲਏ ਸੀਗੇ ਜੀ ਕਿਉਂਕਿ ਮੀਂਹ ਆ ਰਿਹਾ ਸੀਗਾ ਸਵੇਰੇ ਸਵੇਰੇ।
ਕਰਦੇ ਹਾਂ ਜੀ ਸਫ਼ਰ ਸ਼ੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਧੁੰਦ ਜੀ ਵਾਂਗੂ ਹੋ ਗਿਆ ਸੀਗਾ, ਮੀਂਹ ਪੈਣ ਲੱਗ ਗਿਆ ਸੀਗਾ ਤੇ ਆਪਾਂ ਕੋਟ ਪਾ ਕੇ ਰੇਨਕੋਟ ਪਾ ਲਿਆ ਸੀਗਾ। ਤੇ ਸਾਹਮਣੇ ਦੇਖ ਸਕਦੇ ਹੋ ਕਿੰਨਾ ਸੋਹਣਾ ਝਰਨਾ ਆ, ਬਰਫ਼ ਜੰਮੀ ਹੋਈ ਸੀਗੀ ਤੇ ਘੋੜਿਆਂ ਤੇ ਜਾ ਰਹੇ ਨੇ ਲੋਕ। ਇਹ ਘੋੜੇ ਤਾਂ ਨਹੀਂ ਹੈਗੇ, ਖੱਚਰ ਨੇਗੇ, ਇਹ ਘੋੜੇ ਟਾਈਪ ਹੀ ਨੇਗੇ, ਮਤਲਬ ਖੱਚਰ ਨੇ ਪਰ ਘੋੜੇ ਨਹੀਂ ਹੈਗੇ ਕਿਉਂਕਿ ਘੋੜੇ ਇਹ ਰਸਤੇ 'ਚ ਨਹੀਂ ਚੱਲ ਸਕਦੇ। ਘੋੜੇ ਬਣੇ ਹੋਏ ਨੇ ਸਿੱਧੇ ਰਸਤਿਆਂ ਤੇ, ਇਹ ਬਣੇ ਹੋਏ ਨੇ ਪਹਾੜੀ ਵਾਸਤੇ। ਹੈਗੇ ਘੋੜੇ ਵੀ ਨਸਲ ਚੋਂ ਹੀ ਨੇਗੇ ਪਰ ਇਹਨਾਂ ਨੂੰ ਖੱਚਰ ਕਹਿੰਦੇ ਨੇਗੇ। ਤੇ ਬਹੁਤ ਵਧੀਆ ਵਿਊ ਸੀਗਾ, ਮੀਂਹ ਵੀ ਪੈਂਦਾ ਸੀ, ਧੁੰਦ ਜੀ ਹੋ ਗਈ ਸੀਗੀ, ਬਹੁਤ ਸੋਹਣਾ ਵਿਊ ਸੀਗਾ। ਚੱਲਦੇ ਹਾਂ ਅੱਗੇ ਨੂੰ, ਤੁਸੀਂ ਦੇਖ ਸਕਦੇ ਹੋ ਸਾਰੇ ਘੋੜਿਆਂ ਤੇ ਜਾਂਦੇ ਨੇ ਤੇ ਆਹ ਮੈਂ ਜਾ ਰਿਹਾ ਜੀ, ਆਹ ਆਪਣਾ ਗੈਟਅਪ ਆ ਹੁਣ ਦਾ। ਦੇਖੋ ਜੀ ਝਰਨਾ ਥੋੜਾ ਜਿਹਾ ਨੇੜਿਓਂ, ਬਹੁਤ ਸੋਹਣਾ ਵਿਊ ਸੀਗਾ ਤੇ ਆਪਣੇ ਲਾਡੀ ਹੁਣੀ ਜਾ ਰਹੇ ਨੇ। ਤੇ ਆਹ ਦੇਖੋ ਜੀ ਇੱਕ ਸਿੰਘ ਸਾਹਿਬ ਜੀ ਜਾ ਰਹੇ ਨੇ, ਇਹਨਾਂ ਦੀ ਦਸਤਾਰ ਹੀ ਬੜੀ ਭਾਰੀ ਤੇ ਇੱਥੇ ਸਾਨੂੰ ਤੁਰ ਕੇ ਜਾਣਾ ਕੱਲਿਆਂ ਨੂੰ ਔਖਾ ਹੋਇਆ ਪਿਆ। ਤੇ ਬਜ਼ੁਰਗ ਸੀਗੇ ਤਿੰਨੇ ਨਿਹੰਗ ਸਿੰਘ ਜੀ, ਦਸਤਾਰਾਂ ਦੇਖ ਸਕਦੇ ਹੋ ਤੁਸੀਂ, ਥੋੜਾ ਥੋੜਾ ਸਫ਼ਰ ਤੈਅ ਕਰ ਰਹੇ ਸੀਗੇ। ਬਹੁਤ ਸੋਹਣਾ ਲੱਗਿਆ ਇਹਨਾਂ ਨੂੰ ਦੇਖ ਕੇ ਤੇ ਮਨ ਖੁਸ਼ ਹੋਇਆ। ਤੇ ਅਸੀਂ ਤੀਹ ਸਾਲ ਦੇ ਆਂਗੇ ਤੇ ਇਹ ਵਿਚਾਰੇ ਪੰਜਾਹ ਤੋਂ ਉੱਪਰ ਹੀ ਹੋਣੇ ਤੇ ਬਾਈ ਬਾਕੀ ਘੋੜਿਆਂ ਤੇ ਜਾਂਦੇ ਨੇ। ਤੇ ਅਸੀਸ ਕੌਰ ਸਾਨੂੰ ਫੇਰ ਮਿਲੀ ਰਸਤੇ 'ਚ, ਅੱਗੇ ਪਿੱਛੇ ਹੁੰਦੇ ਰਹਿੰਦੇ ਆਗੇ। ਨਿੱਕੀ ਜਿਹੀ ਬੱਚੀ ਸੀਗੀ ਪਿਆਰੀ ਜੀ, ਦੇਖੋ ਸਾਡੀ ਉਮਰ ਹੋ ਗਈ ਤੀਹ ਸਾਲ ਦੀ, ਹੁਣ ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ। ਇਹ ਹਲੇ ਛੋਟੀ ਜਿਹੀ ਆ ਵਿਚਾਰੀ ਬੱਚੀ, ਪਹਿਲਾਂ ਹੀ ਕਿਸਮਤ 'ਚ ਲਿਖਤਾ ਇਹਦੇ ਵਾਹਿਗੁਰੂ ਜੀ ਨੇ ਦਰਸ਼ਨ ਦਿਦਾਰੇ ਬਖਸ਼ਣੇ ਇਹਨਾਂ ਨੂੰ। ਤੇ ਬਹੁਤ ਪਿਆਰੀ ਸੀ ਬੱਚੀ। ਚੱਲਦੇ ਹਾਂ ਅੱਗੇ ਨੂੰ, ਕਰਦੇ ਹਾਂ ਸ਼ੁਰੂ ਸਫ਼ਰ। ਦੇਖ ਸਕਦੇ ਹੋ ਤੁਸੀਂ ਸਾਰਿਆਂ ਦੇ ਰੇਨਕੋਟ ਪਾਏ ਨੇ, ਮਤਲਬ ਕਿ ਮੀਂਹ ਮੀਂਹ ਪੂਰਾ ਵੀ ਨਹੀਂ ਪੈ ਰਿਹਾ ਸੀਗਾ ਪ੍ਰੋਪਰ, ਥੋੜਾ ਜਿਹਾ ਮਤਲਬ ਬਸ ਜਿੱਦਾਂ ਆਪਣੇ ਬਾਸੜ ਵੀ ਹੁੰਦੀ ਆ ਮੀਂਹ ਪੈਂਦੇ 'ਚ ਉੱਦਾਂ ਦਾ ਸੀਗਾ। ਦੇਖ ਸਕਦੇ ਹੋ ਤੁਸੀਂ, ਦਿਖਦੀ ਆ ਥੋੜੀ ਥੋੜੀ ਵੀਡੀਓ ਦੇ ਵਿੱਚ, ਪਰ ਆਪਾਂ ਰੇਨਕੋਟ ਪਾ ਲਏ ਸੀਗੇ, ਕੋਟ ਫੇਰ ਵੀ ਵਿੱਚੋਂ ਗਿੱਲਾ ਜਿਹਾ ਹੋ ਗਿਆ ਸੀਗਾ। ਤੇ ਦੇਖ ਸਕਦੇ ਹੋ ਤੁਸੀਂ ਸਾਰੇ ਰੇਨਕੋਟ ਪਾਈ ਫਿਰਦੇ ਹੈਗੇ, ਇਹ ਉੱਥੇ ਹੀ ਲੈਣੇ ਪੈਂਦੇ ਹੈਗੇ, ਇੱਧਰੋਂ ਤਾਂ ਕੋਈ ਨਹੀਂ ਲੈ ਕੇ ਜਾਂਦਾ। ਤੇ ਕਿਸੇ ਦਾ ਨੀਲਾ ਰੰਗ, ਕਿਸੇ ਦਾ ਬਲੈਕ ਰੰਗ, ਬਹੁਤ ਸੋਹਣਾ ਵਿਊ ਸੀਗਾ। ਤੇ ਆਹ ਦੇਖੋ ਤੁਸੀਂ ਬਾਈ ਜੀ, ਇੱਥੇ ਆਪਾਂ ਨੂੰ ਜਾਣਾ ਔਖਾ। ਇਹ ਮੇਰੇ ਖਿਆਲ ਦੇ ਵਿੱਚ ਕੋਈ ਲੇਡੀਜ਼ ਬੈਠੀ ਸੀਗੀ, ਉਹਨੂੰ ਵੀ ਕਵਰ ਕੀਤਾ ਹੋਇਆ ਸੀ, ਆਪ ਵੀ ਕਵਰ ਕੀਤਾ ਹੋਇਆ ਸੀਗਾ ਰੇਨਕੋਟ ਨਾਲ। ਤੇ ਜਾ ਰਿਹਾ ਬਾਈ, ਤਕੜਾ ਹੀ ਆ ਜਿਹੜਾ ਲਿਜਾਈ ਜਾ ਰਿਹਾ ਹੈਗਾ। ਇੱਥੇ ਤਾਂ ਆਪਾਂ ਨੂੰ ਤੁਰਨਾ ਬੜਾ ਔਖਾ ਸੀਗਾ।
ਜ਼ੋਰ ਤਾਂ ਲੱਗਦਾ ਹੀ ਹੈ ਜੀ ਸਰੀਰ ਦਾ। ਤੇ ਇੱਕ ਹੋਰ ਬੱਚਾ ਲਈ ਆਉਂਦਾ ਬਾਈ, ਛੋਟਾ ਜਿਹਾ ਬੱਚਾ ਬਾਈ, ਤੇ ਆਪਾਂ ਬਾਈ ਨੂੰ ਬੁਲਾਈ ਫਤਿਹ ਤੇ ਬਾਈ ਨੇ ਵੀ ਬੁਲਾਈ ਆਪਾਂ ਨੂੰ ਫਤਿਹ। ਤੇ ਆ ਜਾਂਦੇ ਨੇ ਇਹਨਾਂ ਦੇ ਘਰ ਦੇ। ਤੇ ਕੁਛ ਆ ਹੋਰ ਜਾ ਰਹੇ ਸੀਗੇ, ਛੋਟਾ ਜਿਹਾ ਬੱਚਾ ਆਪਣੀ ਮਾਤਾ ਨਾਲ ਨਿੱਕਾ ਜਿਹਾ ਜਾਈ ਜਾ ਰਿਹਾ। ਦੇਖ ਸਕਦੇ ਹੋ ਰਸਤਾ ਮੀਂਹ ਨਾਲ ਪੱਥਰ ਸੀਗੇ, ਕਿਉਂਕਿ ਥੋੜੇ ਜਿਹੇ ਸੰਭਾਲ ਕੇ ਚੱਲਣ ਦੀ ਜ਼ਰੂਰਤ ਆ ਗਈ। ਤੇ ਆਪਾਂ ਨੇ ਵੀ ਫਿਰ ਕਰਾ ਲਿਆ ਜੀ ਖੱਚਰ, ਥੱਲੇ ਦਾ ਲਾਉਂਦੇ ਸੀਗੇ ਤਿੰਨ ਹਜ਼ਾਰ ਰੁਪਇਆ ਤੇ ਆਪਾਂ ਕਰਾਇਆ ਅੱਧ ਦੇ ਚੋਂ ਪੰਦਰਾਂ ਸੌ ਰੁਪਏ ਚ। ਤੇ ਖੱਚਰ ਦਾ ਵੀ ਮੈਂ ਕਿਹਾ ਦੇਖ ਲਈਏ ਵੀ ਕਿੱਦਾਂ ਦਾ। ਖੱਚਰ ਵੀ ਤਾਂ ਲੈਣਾ ਪੈ ਗਿਆ ਸੀਗਾ, ਰਾਤੀ ਮੈਂ ਘਾਟ ਤੇ ਬਿਮਾਰ ਹੋ ਗਿਆ ਸੀ ਠੰਡੇ ਪਾਣੀ ਨਾਲ ਨਹਾਉਣ ਕਰਕੇ, ਤੇ ਥੋੜਾ ਜਿਹਾ ਬੁਖਾਰ ਜਿਹਾ ਸੀ, ਸਰੀਰ ਸਹੀ ਨਹੀਂ ਸੀਗਾ। ਇੱਥੇ ਤੱਕ ਆ ਗਏ ਸੀਗੇ ਥੋੜੀ ਜਿਹੀ ਦੂਰੀ ਤੇ। ਤੇ ਚੱਲਦੇ ਹਾਂ ਆਪਾਂ, ਕਰਦੇ ਹਾਂ ਤੁਹਾਡੇ ਨਾਲ ਸਫ਼ਰ ਸਾਂਝਾ ਖੱਚਰ ਤੇ ਬੈਠ ਕੇ ਵਾਲਾ। ਬਹੁਤ ਵਧੀਆ ਸੀਗਾ ਵੈਸੇ, ਇਹਦੇ ਨਾਲ ਮੈਂ ਬੜੀ ਜਲਦੀ ਪਹੁੰਚਿਆ ਸੀਗਾ ਉੱਪਰ, ਰੁਪਈਆ ਤਾਂ ਲੱਗ ਗਿਆ ਸੀਗਾ ਪੰਦਰਾਂ ਸੌ। ਆਹ ਬਾਈ ਦੇਖ ਲਓ, ਉੱਪਰੋਂ ਸਵਾਰੀ ਛੱਡ ਕੇ ਆਇਆ ਤੇ ਅੱਧ ਵਿਚਾਲੋਂ ਅਸੀਂ ਕਰ ਲਿਆ ਇਹਨੂੰ। ਮੈਂ ਬਾਈ ਨੂੰ ਕਿਹਾ, ਮੈਂ ਬਾਈ ਯਾਰ ਕਮਾਲ ਆ ਤੂੰ। ਬਾਈ ਕਹਿੰਦਾ ਬਾਈ ਬਸ ਸਾਡਾ ਕੰਮ ਹੀ ਆ ਰੋਜ਼ ਦਾ ਇਹ, ਬੰਦਾ ਉੱਥੋਂ ਜਾਂਦਾ ਫੇਰ ਮੁੜਦਾ। ਤੇ ਆ ਜਾ ਰਹੇ ਹਾਂ ਜੀ ਅਸੀਂ। ਵਿਊ ਤਾਂ ਇੰਨਾ ਕੁ ਸੋਹਣਾ ਸੀਗਾ, ਐਂ ਲਾ ਲਓ ਵੀ ਬਸ ਬੱਦਲਾਂ ਦੇ ਵਿੱਚ ਸੀਗੇ। ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਹੈਗਾ, ਮਤਲਬ ਬੱਦਲਾਂ ਦੇ ਵੀ ਉੱਤੇ ਚਲੇ ਗਏ ਸੀਗੇ, ਇੰਨਾ ਸੋਹਣਾ ਵਿਊ ਸੀਗਾ, ਬੜਾ ਵਧੀਆ ਸੀ। ਦੇਖ ਸਕਦੇ ਹੋ ਤੁਸੀਂ ਬੱਦਲ ਵੀ ਨੀਚੇ ਨਹੀਂ ਹੈਗੇ, ਦੇਖ ਲਓ ਉਹ ਤੋਂ ਵੀ ਉੱਪਰ ਆ ਗਏ ਸੀਗੇ। ਆਹ ਹੁਣ ਧੁੱਪ ਹੋ ਗਈ ਸੀ ਵੈਸੇ ਤਾਂ, ਤੇ ਧੁੱਪ ਕਰਕੇ ਤਾਂ ਇੰਨਾ ਸੋਹਣਾ ਵਿਊ ਸੀਗਾ, ਪਰ ਉਹਦੇ ਮੌਸਮ ਦਾ ਕੁਝ ਪਤਾ ਨਹੀਂ ਲੱਗਦਾ ਹੈਗਾ ਵੀ ਕਿੱਦਾਂ ਦਾ ਹੋ ਜੇ, ਮੀਂਹ ਵੀ ਆ ਜੇ, ਧੁੱਪ ਆ ਜੇ, ਕੁਝ ਨਹੀਂ ਪਤਾ ਲੱਗਦਾ ਕਦੋਂ ਮੀਂਹ ਮੀਂਹ ਆ ਜੇ, ਕਦੋਂ ਧੁੱਪ ਹੋ ਜੇ। ਪਰ ਧੁੱਪ ਵਾਲਾ ਜਿਹੜਾ ਵਿਊ ਆ ਇੰਨਾ ਸੋਹਣਾ ਸੀਗਾ, ਪੁੱਛੋ ਹੀ ਨਾ ਕੁਛ। ਆਹ ਹੁਣ ਧੁੱਪ ਸੀਗੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਵਿਊ ਹੈਗਾ। ਜੀ ਲੱਗਿਆ ਹੋਇਆ ਸੀਗਾ ਪੂਰਾ। ਘੋੜੇ ਤੇ ਬੈਠੇ ਵੀ ਖੱਚਰ ਤੇ, ਥਕਾਵਟ ਸਾਰੀ ਲਹਿ ਗਈ। ਤੇ ਮੁੱਤੇ ਜਿਹੜੇ ਮੂਹਰੇ ਸੀਗੇ ਫੌਜੀ ਹੋਣੀ, ਸਾਰੇ ਮੂਹਰੇ ਲੰਘ ਗਏ ਸੀ, ਅੱਗੇ ਲੰਘ ਗਏ ਸੀ। ਅਨਮੋਲ, ਲਾਡੀ, ਗੈਰੀ ਸਾਰੇ ਮੇਰੇ ਤੋਂ ਅੱਗੇ ਸੀਗੇ। ਤੇ ਫਿਰ ਮੈਂ ਬੈਠਿਆ ਘੋੜੇ ਤੇ ਖੱਚਰ ਤੇ, ਤੇ ਆਪਾਂ ਲੰਘੇ ਸਾਰਿਆਂ ਨਾਲੋਂ ਅੱਗੇ, ਪਹਿਲਾਂ ਜਾ ਕੇ ਟੌਰ ਨਾਲ ਉੱਥੇ ਜਾ ਕੇ ਬਹਿ ਗਏ ਸੀਗੇ। ਤੇ ਫਿਰ ਆਪਾਂ ਨੇ ਚਲੋ ਉੱਥੇ ਦਿਖਾਉਂਦੇ ਆ ਤੁਹਾਨੂੰ ਬਾਕੀ ਦਾ ਸਫ਼ਰ ਅੱਗੇ ਵਾਲਾ। ਬਹੁਤ ਵਧੀਆ ਸਫ਼ਰ ਸੀਗਾ, ਬਾਕੀ ਦਰਸ਼ਨ ਦਿਦਾਰੇ ਹੋਏ ਬਹੁਤ ਵਧੀਆ। ਚੜ੍ਹਾਈ ਥੋੜੀ ਜਿਹੀ ਜ਼ਿਆਦੇ ਆ, ਜ਼ਿਆਦੇ ਥੋੜੀ ਜਿਹੀ ਕੀ ਕਾਫੀ ਹੈਗੀ। ਉੱਪਰ ਜਾ ਕੇ ਥੋੜੇ ਜਿਹੇ ਇੱਥੇ ਦਰਖਤ ਨਹੀਂ ਹੈਗੇ ਇੰਨੇ, ਤੇ ਆ ਥੋੜੇ ਬਹੁਤੀ ਬਸ ਆਹ ਬੂਟੀਆਂ ਬਾਟੀਆਂ ਜਿਹੀਆਂ ਲੱਗੀਆਂ ਹੋਈਆਂ। ਥੋੜਾ ਜਿਹੜਾ ਆਕਸੀਜਨ ਦਾ ਲੈਵਲ ਆ, ਮਤਲਬ ਵੈਸੇ ਤਾਂ ਕੋਈ ਪ੍ਰੋਬਲਮ ਆਈ ਨਹੀਂ ਹੈਗੀ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ ਸ਼ਾਇਦ ਉਹਨੂੰ ਹੋ ਸਕਦਾ। ਬਾਕੀ ਕਰੋ ਚੈੱਕ ਵਿਊ। ਤੇ ਇਹ ਉੱਪਰੋਂ ਸਾਹਮਣੇ ਦੇਖ ਸਕਦੇ ਹੋ ਬਰਫ਼ ਪਈ ਹੋਈ ਹੈਗੀ, ਬਹੁਤ ਵਧੀਆ ਸੀਗਾ। ਤੇ ਆਉਂਦੇ ਹੋਏ ਇੱਥੇ ਆਪਾਂ ਥੋੜਾ ਜਿਹਾ ਰੁਕੇ ਸੀਗੇ, ਦਿਖਾਵਾਂਗੇ ਉਹ ਵੀ ਤੁਹਾਨੂੰ ਰਾਹ। ਤੇ ਆਹ ਦੇਖੋ ਤੁਸੀਂ ਰਸਤਾ ਦੇਖੋ ਕਿੰਨਾ ਖਤਰਨਾਕ ਆ, ਪਰ ਘੋੜੇ ਨਹੀਂ ਰੁਕਦੇ ਹੈਗੇ, ਖੱਚਰ ਸੌਰੀ, ਘੋੜੇ ਨਿਕਲੀ ਜਾਂਦਾ ਆ।
ਤੇ ਇਹ ਜਮਾਂ ਨਹੀਂ ਰੁਕਦੇ ਹੈਗੇ। ਆ ਦੇਖੋ ਪਰਾਂ ਨੂੰ ਵੀ ਜਾਂਦਾ, ਐ ਨਹੀਂ ਹੈਗਾ ਵੀ ਇਹ ਬੰਦਾ ਡਰ ਜੂਗਾ, ਪਰ ਉੱਪਰ ਬੈਠਾ ਜਿਹੜੀਆਂ ਲੇਡੀਜ਼ ਨੇ ਉਹ ਬੜਾ ਡਰਦੀਆਂ ਨੇ, ਦੇਖਿਆ ਅਸੀਂ ਨੇ। ਤੇ ਇੱਕ ਅਸੀਂ ਜਦੋਂ ਜਾਂਦੇ ਸੀਗੇ ਨਾ, ਵਾਪਸ ਆਏ ਸੀਗੇ, ਇੱਕ ਘੋੜਾ ਸਾਡੇ ਸਾਹਮਣੇ ਇੱਕ ਕੁੜੀ ਬੈਠੀ ਸੀਗੀ, ਘੋੜਾ ਮਤਲਬ ਨੀਚੇ ਨੂੰ ਜਾ ਰਹੇ ਸੀਗੇ, ਉਤਰਾਈ ਜ਼ਿਆਦੇ ਸੀਗੀ, ਉਹ ਘੋੜਾ ਮਤਲਬ ਡਿੱਗ ਗਿਆ ਸੀਗਾ, ਉਹ ਬੱਚਤ ਰਹਿ ਗਈ ਕੁੜੀ ਦੀ, ਕੁੜੀ ਦੇ ਸੱਟ ਬਹੁਤ ਭੈੜੀ ਲੱਗਣੀ ਸੀਗੀ। ਥੋੜ੍ਹਾ ਜਿਹਾ ਧਿਆਨ ਨਾਲ ਜਾਣਾ ਚਾਹੀਦਾ ਵੈਸੇ ਤਾਂ। ਵਿਊ ਦੇਖੋ ਕਿੰਨਾ ਸੋਹਣਾ ਵਿਊ ਹੈਗਾ, ਬੱਦਲ ਦੇਖੋ ਪਹਾੜੀ ਕਵਰ ਕਰੀ ਪਈ ਆ ਬੱਦਲਾਂ ਨੇ, ਬੜਾ ਵਧੀਆ ਵੀ। ਬਰਫ਼ ਤਾਂ ਵੈਸੇ ਕਿਤੇ ਕਿਤੇ ਪਈ ਹੋਈ ਸੀ, ਕਈ ਜਗ੍ਹਾ ਤੇ ਪੱਕੀ ਹੋਈ ਪਈ ਹੋਈ ਸੀਗੀ। ਦੇਖ ਸਕਦੇ ਹੋ ਕਿੰਨਾ ਪਿਆਰਾ ਵਿਊ ਹੈਗਾ। ਜੀ ਲੱਗਿਆ ਹੋਇਆ ਸੀਗਾ ਘੋੜੇ ਤੇ ਬੈਠੇ, ਬਹੁਤ ਜਲਦੀ ਪਹੁੰਚਿਆ। ਤੇ ਆਹ ਦੇਖੋ ਜਾ ਰਹੇ ਨੇ ਬਾਈ। ਤੇ ਇੱਕ ਹੋਰ ਛੋਟਾ ਜਿਹਾ ਝਰਨਾ ਦਿਖਾਉਂਦੇ ਆ ਤੁਹਾਨੂੰ, ਬਹੁਤ ਪਿਆਰਾ। ਤੇ ਆਹ ਸਾਹਮਣੇ ਇੱਥੇ ਫੌਜੀ ਮਿਲਿਆ ਸੀਗਾ, ਫੌਜੀ ਤੇ ਭਲਵਾਨ ਬੈਠੇ ਕੁਛ ਖਾ ਰਹੇ ਸੀਗੇ ਤੇ ਆਪਾਂ ਬਾਏ ਬਾਏ ਕਰਕੇ ਲੰਘੇ ਅੱਗੇ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸਫ਼ਰ ਸੀਗਾ। ਕਰਿਓ ਦਰਸ਼ਨ ਦਿਦਾਰੇ, ਜਿਹੜੇ ਨਹੀਂ ਗਏ ਜਾ ਕੇ ਆਇਓ, ਬਹੁਤ ਜੀ ਲੱਗਦਾ ਗਾ, ਸਕੂਨ ਜਿਹਾ ਮਿਲਦਾ, ਇੱਕ ਅਲੱਗ ਹੀ ਸਕੂਨ ਜਿਹਾ ਮਿਲਦਾ ਗਾ ਦਿਲ ਨੂੰ। ਤੇ ਆਹ ਦੇਖੋ ਛੋਟਾ ਜਿਹਾ ਪੁਲ ਆ, ਪਾਣੀ ਆ ਰਿਹਾ ਗਾ, ਕਿੰਨਾ ਸੋਹਣਾ ਦੇਖੋ, ਬਹੁਤ ਵਧੀਆ ਗਾ। ਬਹੁਤ ਇਦਾਂ ਦੇ ਝਰਨੇ ਬੜੇ ਆਉਂਦੇ ਹੈਗੇ ਰਸਤੇ ਦੇ ਵਿੱਚ। ਤੇ ਘੋੜਿਆਂ ਨੂੰ ਪਿਲਾਇਆ ਜੀ, ਖੱਚਰਾਂ ਨੂੰ ਪਾਣੀ। ਪਾਣੀ ਪਾਣੀ ਬਹੁਤ ਵਧੀਆ ਗਾ ਜਿਹੜਾ ਪਹਾੜਾਂ ਚੋਂ ਆਉਂਦਾ ਗਾ, ਮਤਲਬ ਅਲੱਗ ਜਿਹਾ ਵਾ ਟੇਸਟ ਉਹਦਾ, ਥੋੜ੍ਹਾ ਜਿਹਾ ਮਿੱਠਾ ਜਿਹਾ ਕਹਿ ਲਓ ਵੀ, ਜਿੱਦਾਂ ਕਹਿ ਲਓ ਵੀ ਜੜੀਆਂ ਬੂਟੀਆਂ ਹਨਾ, ਪਹਾੜਾਂ ਚੋਂ ਜੜੀਆਂ ਬੂਟੀਆਂ ਹੁੰਦੀਆਂ। ਆ ਦੇਖੋ ਕਿੰਨਾ ਇੱਧਰ ਨੂੰ ਹੋ ਗਿਆ ਸੀਗਾ, ਪਰ ਡਰ ਤਾਂ ਨਹੀਂ ਆਪਾਂ ਨੂੰ ਲੱਗਿਆ। ਉੱਪਰ ਜਿਹੜਾ ਮੂਹਰੇ ਬਾਈ ਸੀਗਾ ਉਹ ਥੋੜ੍ਹਾ ਜਿਹਾ ਡਰਦਾ ਸੀਗਾ, ਥੋੜ੍ਹਾ ਜਿਹਾ ਡਰਿਆ ਸੀ, ਬਾਹਲਾ ਨਹੀਂ, ਮੈਂ ਵੀ ਕਹਾਂ ਵੀ ਬਹੁਤ ਡਰ ਗਿਆ ਸੀਗਾ, ਕਿਉਂਕਿ ਥੋੜ੍ਹਾ ਜਿਹਾ ਪਰਾਂ ਨੂੰ ਜਾਂਦੇ ਨੇ ਨਾ ਖੱਚਰ। ਬਾਈ ਕਹਿੰਦਾ ਕੁਛ ਨਹੀਂ ਹੁੰਦਾ ਇਹਨਾਂ ਨੂੰ, ਇਹ ਟ੍ਰੇਨਡ ਨੇ ਕਹਿੰਦਾ।
ਹਾਂਜੀ, ਇੱਥੇ ਤੱਕ ਆਪਣਾ ਖੱਚਰ ਤੇ ਜਿਹੜਾ ਸਫ਼ਰ ਕੀਤਾ ਸੀ ਉਹ ਪੂਰਾ ਹੋ ਗਿਆ ਸੀਗਾ ਜੀ। ਟਾਈਮ ਨਾਲ ਪਹੁੰਚ ਗਏ ਸੀਗੇ ਉੱਪਰ ਆਪਾਂ, ਤੇ ਆਪਣੇ ਭਰਾ ਨੀਚੇ ਆ ਰਹੇ ਸੀਗੇ, ਵੇਟ ਕਰਨ ਲੱਗ ਗਏ ਸੀਗੇ ਆਪਾਂ ਥੋੜੀ ਜੀ। ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਿਊ ਹੈਗਾ। ਤੇ ਆ ਦੇਖੋ ਇੱਥੋਂ ਵਾਪਸ ਚਲੇ ਜਾਂਦੇ ਆ ਸਾਰੇ, ਜਿੰਨੇ ਵੀ ਇੱਥੇ ਉਤਾਰ ਕੇ ਸਾਰਿਆਂ ਨੂੰ ਨੀਚੇ ਚਲੇ ਜਾਂਦੇ ਆ। ਤੇ ਬਹੁਤ ਵਧੀਆ ਵਿਊ ਸੀਗਾ, ਧੁੱਪ ਨਿਕਲੀ ਹੋਈ ਸੀਗੀ। ਆ ਸਿੰਘ ਸਾਹਿਬ ਜੀ ਖੜੇ ਨੇ ਆਪਣੇ, ਇਹ ਵੀ ਉਡੀਕਦੇ ਸੀਗੇ ਆਪਣੇ ਯਾਰਾਂ ਮਿੱਤਰਾਂ ਨੂੰ। ਕਰੋ ਜੀ ਦਰਸ਼ਨ ਸ੍ਰੀ ਹੇਮਕੁੰਟ ਸਾਹਿਬ, ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਤਪ ਸਥਾਨ ਜੀ। ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਦਿਦਾਰੇ ਤਪ ਸਥਾਨ ਦੇ। ਦੇਖ ਸਕਦੇ ਹੋ ਕਿੰਨਾ ਪਿਆਰਾ ਵਿਊ ਆ। ਬਾਕੀ ਬਰਫ਼ ਪਈ ਹੋਈ ਸੀਗੀ ਆਲੇ ਦੁਆਲੇ ਪਹਾੜਾਂ ਤੇ, ਤੇ ਆ ਸਾਰੀ ਰੈਸਟ ਕਰ ਰਹੇ ਨੇਗੇ।
ਵਿਊ ਦੇਖੋ ਕਿੰਨਾ ਸੋਹਣਾ, ਸਵਰਗਾਂ ਦੇ ਵਿੱਚ ਆ ਗਏ।
ਕੁਛ ਕੁ ਨੇ ਮੱਥਾ ਟੇਕਤਾ, ਕੁਛ ਕੁ ਬਾਈਆਂ ਨੇ ਮੱਥਾ ਟੇਕਣਾ ਆ।
ਦੇਖੋ ਬਰਫ਼ ਪਈ ਹੋਈ, ਬੱਦਲ ਦੇਖੋ ਕਿੰਨੇ ਸੋਹਣੇ।
ਤੇ ਠੰਡ ਸੀਗੀ ਵੈਸੇ ਤਾਂ ਉੱਪਰ, ਕਈ ਟੀ-ਸ਼ਰਟਾਂ 'ਚ। ਆਪਾਂ ਜਾਣ ਸਾਰ ਛਕਿਆ ਜੀ ਖਿਚੜੀ ਦਾ ਲੰਗਰ ਗਰਮ ਗਰਮ ਚਾਹ ਨਾਲ। ਉੱਪਰ ਜੀ ਖਿਚੜੀ ਦਾ ਹੀ ਲੰਗਰ ਹੈਗਾ, ਹੋਰ ਕੋਈ ਵੀ ਪ੍ਰਸਾਦੇ ਪਾਣੀ ਦਾ ਲੰਗਰ ਨਹੀਂ ਹੁੰਦਾ। ਤੇ ਆਪਾਂ ਨੂੰ ਰਸਤੇ 'ਚ ਪਰੌਂਠੇ ਪਰੌਂਠੇ ਆਪਾਂ ਤਾਂ ਖਾਧੇ ਨਹੀਂ ਹੈਗੇ, ਕਿਉਂਕਿ ਪਰੌਂਠੇ ਖਰਾਬ ਕਰਦੇ ਆ ਤੇ ਆਹ ਵੱਧ ਲਾਉਂਦੇ ਆ ਪਾਣੀ ਦੀ, ਤੁਹਾਨੂੰ ਪਤਾ ਹੀ ਹੈਗਾ। ਪਰੌਂਠਾ ਵੀ ਸੌ ਰੁਪਏ ਦਾ ਮਿਲਦਾ ਜੀ ਉੱਪਰ, ਸੌ, ਡੇਢ ਸੌ ਰੁਪਏ, ਦੋ ਸੌ ਰੁਪਏ ਦਾ ਮਿਲਦਾ ਪਰੌਂਠਾ। ਤੇ ਕਰੋ ਜੀ ਦਰਸ਼ਨ ਦਿਦਾਰੇ, ਵਿਊ ਦੇਖੋ ਕਿੰਨਾ ਸੋਹਣਾ ਆ। ਬੱਦਲਾਂ 'ਚ, ਬੱਦਲਾਂ ਦੇ ਵੀ ਉੱਤੇ ਫਿਰਦੇ ਆਂਗੇ। ਬਸ ਐਵੇਂ ਲੱਗਦਾ ਸੀਗਾ ਜਿਵੇਂ ਕਹਿ ਲਓ ਵੀ ਜਿਉਂਦੇ ਜੀ ਸਵਰਗਾਂ 'ਚ ਆ ਗਏ ਹਨਾ, ਵੀ ਜਿਉਂਦੇ ਜੀ ਕਹਿ ਸਕਦੇ ਆ ਸਵਰਗ ਦੇਖ ਲਏ ਆਪਾਂ ਨੇ। ਸਵਰਗ ਹੀ ਹੈ ਜੀ, ਸਵਰਗ ਤੋਂ ਘੱਟ ਨਹੀਂ ਹੈਗੀ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪਿਛਲੇ ਜਨਮ ਦਾ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀਗੀ ਜੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਦੁਸ਼ਟ ਦਮਨ ਨਾਮ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ। ਤੁਸੀਂ ਸਰਚ ਕਰ ਸਕਦੇ ਹੋ। ਮੈਨੂੰ ਵੀ ਪਹਿਲਾਂ ਨਹੀਂ ਪਤਾ ਸੀਗਾ ਤੇ ਮੈਨੂੰ ਤਾਂ ਇਦਾਂ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਹੀ ਜਨਮ ਦੇ ਵਿੱਚ ਭਗਤੀ ਕੀਤੀ ਹੋਣੀ ਹੈਗੀ ਇੱਥੇ ਆ ਕੇ। ਪਰ ਮੈਂ ਜਦੋਂ ਉੱਤੇ ਪਹੁੰਚਿਆ, ਮੈਂ ਆਪਣੇ ਫਾਦਰ ਸਾਹਿਬ ਨੂੰ ਵੀਡੀਓ ਕਾਲ ਤੇ ਦਰਸ਼ਨ ਕਰਾਏ ਤੇ ਮੈਨੂੰ ਫਾਦਰ ਸਾਹਿਬ ਨੇ ਦੱਸਿਆ, ਕਹਿੰਦੇ ਵੀ ਇਹ ਸਥਾਨ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ, ਉਹਨਾਂ ਦਾ ਨਾਮ ਸੀਗਾ ਦੁਸ਼ਟ ਦਮਨ, ਦੁਸ਼ਟ ਦਮਨ ਨਾਮ ਸੀਗਾ ਉਹਨਾਂ ਦਾ। ਤੇ ਇਹਨਾਂ ਨੇ ਅਕਾਲ ਪੁਰਖ ਵੱਲੋਂ ਕਹਿ ਲਓ ਵੀ।